ਇੱਕ ਛੋਟੇ ਜਿਹੇ ਪਿੰਡ ਵਿੱਚ ਪ੍ਰਵੀਨ ਨਾਮ ਦਾ ਇੱਕ ਗਰੀਬ ਲੜਕਾ ਰਹਿੰਦਾ ਸੀ। ਪ੍ਰਵੀਨ ਦੇ ਪਰਿਵਾਰ ਵਿੱਚ ਉਸ ਦੇ ਨਾਲ ਉਸ ਦੇ ਬੁੱਢੇ ਮਾਤਾ-ਪਿਤਾ ਵੀ ਰਹਿੰਦੇ ਸਨ। ਪ੍ਰਵੀਨ ਦਾ ਪਰਿਵਾਰ ਬਹੁਤ ਹੀ ਗਰੀਬ ਸੀ। ਉਹਨਾਂ ਕੋਲ ਨਾ ਤਾਂ ਕੋਈ ਜ਼ਮੀਨ ਸੀ ਤੇ ਨਾ ਹੀ ਖਾਣ ਲਈ ਕੋਈ ਸਾਧਨ ਸੀ। ਵਿਚਾਰਾ ਪ੍ਰਵੀਨ ਸਾਰਾ ਦਿਨ ਮਜ਼ਦੂਰੀ ਕਰਦਾ ਤੇ ਉਸ ਤੋਂ ਜੋ ਕੁਝ ਵੀ ਕਮਾਉਂਦਾ, ਉਸ ਨਾਲ ਹੀ ਆਪਣੇ ਪਰਿਵਾਰ ਦਾ ਢਿੱਡ ਭਰ ਲੈਂਦਾ। ਇਹ ਦੇਖ ਕੇ ਪ੍ਰਵੀਨ ਦੇ ਮਾਤਾ-ਪਿਤਾ ਬਹੁਤ ਦੁਖੀ ਹੁੰਦੇ। ਉਹ ਅਕਸਰ ਸੋਚਦੇ ਕਿ ਸਾਡੇ ਕੋਲ ਨਾ ਤਾਂ ਆਪਣਾ ਘਰ ਹੈ ਤੇ ਨਾ ਹੀ ਕੋਈ ਆਪਣੀ ਜ਼ਮੀਨ। ਸਾਡਾ ਬੇਟਾ ਸਾਰਾ ਦਿਨ ਲੋਕਾਂ ਦੇ ਖੇਤਾਂ ਵਿੱਚ ਮਜ਼ਦੂਰੀ ਕਰਦਾ ਹੈ, ਉਸ ਦੇ ਬਦਲੇ ਵੀ ਉਸ ਨੂੰ ਬਹੁਤ ਘੱਟ ਪੈਸੇ ਮਿਲਦੇ ਹਨ। ਪ੍ਰਵੀਨ ਦੀ ਮਾਂ ਨੇ ਕਿਹਾ, ਅਸੀਂ ਦੋਵੇਂ ਆਪਣੇ ਪੁੱਤਰ ਤੇ ਬੋਝ ਬਣ ਰਹੇ ਹਾਂ। ਪਰੇਸ਼ਾਨ ਨਾ ਹੋ ਭਾਗਵਾਨੇ, ਸਾਡਾ ਬੇਟਾ ਬਹੁਤ ਹੀ ਮਿਹਨਤੀ ਹੈ। ਪਰਮਾਤਮਾ ਸਭ ਦੇਖ ਰਿਹਾ ਹੈ। ਸਾਡੇ ਬੇਟੇ ਨੇ ਕਦੇ ਕਿਸੇ ਨਾਲ ਗਲਤ ਨਹੀਂ ਕੀਤਾ। ਉਹ ਇਮਾਨਦਾਰੀ ਤੇ ਮਿਹਨਤ ਕਰਦਾ ਹੈ। ਉਸ ਨੇ ਬਚਪਨ ਤੋਂ ਹੀ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕੀਤਾ ਹੈ ਤੇ ਉਸਨੇ ਕਦੀ ਹਾਰ ਨਹੀਂ ਮੰਨੀ। ਇੱਕ ਦਿਨ ਸਾਡਾ ਬੇਟਾ ਵੀ ਬਹੁਤ ਪੈਸਾ ਕਮਾਏਗਾ ਤੇ ਉਸ ਦੀਆਂ ਵੀ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਉਧਰ ਦੂਜੇ ਪਾਸੇ ਪ੍ਰਵੀਨ ਹਮੇਸ਼ਾ ਸੋਚਦਾ ਸੀ ਕਿ ਅੱਜ ਭਾਵੇਂ ਕਿਸਮਤ ਉਸ ਦਾ ਸਾਥ ਨਾ ਦੇ ਰਹੀ ਹੋਵੇ, ਪਰ ਉਸ ਨੂੰ ਯਕੀਨ ਸੀ ਕਿ ਜੇਕਰ ਉਹ ਮਿਹਨਤ ਕਰਦਾ ਰਹੇਗਾ ਤਾਂ ਇੱਕ ਦਿਨ ਉਸ ਦੀ ਕਿਸਮਤ ਵੀ ਜ਼ਰੂਰ ਬਦਲੇਗੀ, ਉਸ ਦੀਆਂ ਸਾਰੀਆਂ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਫਿਰ ਇੱਕ ਦਿਨ ਪ੍ਰਵੀਨ ਪਿੰਡ ਦੇ ਜ਼ਿਮੀਂਦਾਰ ਦੇ ਖੇਤ ਵਿੱਚ ਕੰਮ ਕਰ ਰਿਹਾ ਸੀ। ਜ਼ਿਮੀਂਦਾਰ ਇੱਕ ਦਰਖਤ ਦੇ ਨੀਚੇ ਬੈਠਾ ਸੀ। ਪ੍ਰਵੀਨ ਆਪਣੇ ਕੰਮ ਵਿੱਚ ਲੱਗਿਆ ਹੋਇਆ ਸੀ। ਉਦੋਂ ਹੀ ਉਸਨੇ ਦੇਖਿਆ ਕਿ ਜ਼ਿਮੀਂਦਾਰ ਬਹੁਤ ਹੀ ਉਦਾਸ ਹੈ ਤੇ ਚਿੰਤਾ ਵਿੱਚ ਡੁੱਬਿਆ ਹੈ। ਜ਼ਿਮੀਂਦਾਰ ਨੂੰ ਉਦਾਸ ਦੇਖ ਕੇ ਪ੍ਰਵੀਨ ਤੁਰੰਤ ਜ਼ਿਮੀਂਦਾਰ ਕੋਲ ਜਾ ਕੇ ਬੋਲਿਆ ਕਿ ਕੀ ਹੋਇਆ ਸਰਦਾਰ ਜੀ, ਤੁਸੀਂ ਬਹੁਤ ਉਦਾਸ ਲੱਗ ਰਹੇ ਹੋ। ਕੋਈ ਗੱਲ ਹੈ ਤਾਂ ਮੈਨੂੰ ਦੱਸ ਸਕਦੇ ਹੋ, ਕੀ ਪਤਾ ਤੁਹਾਡੀ ਕੋਈ ਮਦਦ ਹੀ ਕਰ ਸਕਾਂ। ਪ੍ਰਵੀਨ ਦੀ ਗੱਲ ਸੁਣ ਕੇ ਜ਼ਿਮੀਂਦਾਰ ਨੂੰ ਗੁੱਸਾ ਆ ਗਿਆ ਤੇ ਗੁੱਸੇ ਵਿੱਚ ਉਸਨੇ ਕਿਹਾ ਕਿ ਤੂੰ ਮੇਰੀ ਮਦਦ ਕੀ ਕਰੇਗਾ? ਤੂੰ ਤੇ ਆਪ ਆਪਣੀ ਮਦਦ ਨਹੀਂ ਕਰ ਸਕਦਾ। ਜੇਕਰ ਤੂੰ ਕਿਸੇ ਦੀ ਸਹਾਇਤਾ ਕਰਨ ਦੇ ਲਾਇਕ ਹੁੰਦਾ ਤਾਂ ਤੈਨੂੰ ਦੋ ਵਕਤ ਦੀ ਰੋਟੀ ਖਾਣ ਲਈ ਅੱਜ ਮੇਰੀ ਜ਼ਮੀਨ ਵਿੱਚ ਕੰਮ ਕਰਨ ਦੀ ਜ਼ਰੂਰਤ ਨਾ ਪੈਂਦੀ। ਜਾ ਇੱਥੋਂ ਜਾ ਤੇ ਆਪਣਾ ਕੰਮ ਕਰ, ਮੈਨੂੰ ਪਰੇਸ਼ਾਨ ਨਾ ਕਰ। ਪ੍ਰਵੀਨ ਨੇ ਕਿਹਾ, ਸਰਦਾਰ ਜੀ, ਇੱਦਾਂ ਨਹੀਂ ਹੁੰਦਾ। ਇਹ ਸਭ ਵਕਤ ਦੀ ਗੱਲ ਹੈ, ਸਭ ਕਿਸਮਤ ਦਾ ਖੇਡ ਹੈ। ਇਨਸਾਨ ਨੂੰ ਆਪਣੀ ਮਿਹਨਤ ਤੇ ਵਿਸ਼ਵਾਸ ਰੱਖਣਾ ਚਾਹੀਦਾ ਹੈ। ਅੱਜ ਭਲਾ ਹੀ ਕਿਸਮਤ ਮੇਰੇ ਹੱਕ ਵਿੱਚ ਨਾ ਹੋਵੇ, ਲੇਕਿਨ ਜੇਕਰ ਮੈਂ ਇੱਦਾਂ ਹੀ ਇਮਾਨਦਾਰੀ ਤੇ ਲਗਨ ਨਾਲ ਮਿਹਨਤ ਕਰਦਾ ਰਹਾਂਗਾ ਤਾਂ ਮੇਰੀ ਕਿਸਮਤ ਵੀ ਇੱਕ ਦਿਨ ਮੇਰੇ ਤੇ ਜ਼ਰੂਰ ਤਰਸ ਖਾਏਗੀ। ਮਿਹਨਤ ਅਤੇ ਹੌਸਲੇ ਨਾਲ ਕਿਸਮਤ ਦੇ ਦਰਵਾਜ਼ੇ ਖੁੱਲ੍ਹਣ ਵਿੱਚ ਦੇਰ ਹੋ ਸਕਦੀ ਹੈ, ਪਰ ਮਿਹਨਤ ਕਦੀ ਬੇਕਾਰ ਨਹੀਂ ਜਾਂਦੀ। ਪ੍ਰਵੀਨ ਦੀ ਇਹ ਗੱਲ ਸੁਣ ਕੇ ਸਰਦਾਰ ਖੁਸ਼ ਹੁੰਦਾ ਹੋਇਆ ਬੋਲਿਆ ਕਿ ਵਾਹ ਪ੍ਰਵੀਨ, ਤੇਰੇ ਤਾਂ ਵਿਚਾਰ ਬਹੁਤ ਹੀ ਨੇਕ ਤੇ ਚੰਗੇ ਹਨ।
ਤੇਰੀਆਂ ਗੱਲਾਂ ਸੁਣ ਕੇ ਮਨ ਨੂੰ ਸਕੂਨ ਜਿਹਾ ਮਿਲ ਰਿਹਾ ਹੈ। ਇੰਨੀਆਂ ਪਰੇਸ਼ਾਨੀਆਂ ਵਿੱਚ ਵੀ ਤੂੰ ਆਪਣੀ ਜ਼ਿੰਦਗੀ ਖੁਸ਼ੀ ਨਾਲ ਬਤੀਤ ਕਰ ਰਿਹਾ ਹੈ। ਸਰਦਾਰ ਜੀ, ਇਹ ਸਭ ਮੇਰੇ ਮਾਤਾ-ਪਿਤਾ ਦੇ ਸੰਸਕਾਰ ਹਨ। ਬਸ ਹੌਸਲੇ ਅਤੇ ਹਿੰਮਤ ਬਣਾ ਕੇ ਰੱਖਣਾ ਜ਼ਰੂਰੀ ਹੈ, ਕਿਉਂਕਿ ਇੱਕ ਦਿਨ ਸਭ ਠੀਕ ਹੋ ਹੀ ਜਾਂਦਾ ਹੈ। ਜ਼ਿਮੀਂਦਾਰ ਨੇ ਕਿਹਾ ਕਿ ਲੱਗਦਾ ਹੈ ਤੇਰੇ ਮਾਤਾ-ਪਿਤਾ ਬਹੁਤ ਹੀ ਨੇਕ ਇਨਸਾਨ ਹੋਣਗੇ। ਕਿਸੇ ਦਿਨ ਮੈਂ ਉਹਨਾਂ ਨੂੰ ਜ਼ਰੂਰ ਮਿਲਾਂਗਾ। ਪ੍ਰਵੀਨ ਬੋਲਿਆ, ਸਰਦਾਰ ਜੀ, ਤੁਸੀਂ ਦੱਸਿਆ ਨਹੀਂ ਕਿ ਤੁਸੀਂ ਪਰੇਸ਼ਾਨ ਕਿਉਂ ਬੈਠੇ ਸੀ? ਕੀ ਪਤਾ ਤੁਹਾਡੀ ਪਰੇਸ਼ਾਨੀ ਦਾ ਹੱਲ ਹੀ ਮਿਲ ਜਾਵੇ। ਫਿਰ ਸਰਦਾਰ ਬੋਲਿਆ, ਪ੍ਰਵੀਨ, ਮੈਂ ਇੱਕ ਬਹੁਤ ਵੱਡੀ ਪਰੇਸ਼ਾਨੀ ਵਿੱਚ ਫਸ ਗਿਆ ਹਾਂ। ਮੈਨੂੰ ਆਪਣੀ ਪਰੇਸ਼ਾਨੀ ਦਾ ਕੋਈ ਵੀ ਹੱਲ ਨਜ਼ਰ ਨਹੀਂ ਆ ਰਿਹਾ। ਸਰਦਾਰ ਜੀ, ਇੱਕ ਵਾਰ ਮੈਨੂੰ ਦੱਸ ਕੇ ਤਾਂ ਵੇਖੋ, ਸ਼ਾਇਦ ਤੁਹਾਡੀ ਪਰੇਸ਼ਾਨੀ ਦਾ ਕੋਈ ਹੱਲ ਨਿਕਲ ਹੀ ਜਾਵੇ। ਪ੍ਰਵੀਨ, ਸਾਡੇ ਪਿੰਡ ਵਿੱਚ ਮੇਰੇ ਮਾਤਾ-ਪਿਤਾ ਦੀ ਪੁਸ਼ਤੈਨੀ ਜ਼ਮੀਨ ਸੀ, ਜੋ ਕਾਫੀ ਪੀੜ੍ਹੀਆਂ ਤੋਂ ਸਾਡੇ ਕੋਲ ਸੀ। ਉਸ 'ਤੇ ਮੇਰਾ ਤੇ ਮੇਰੇ ਭਰਾਵਾਂ ਦਾ ਹੱਕ ਹੈ, ਪਰ ਸਾਡੇ ਪਿੰਡ ਦੇ ਹੀ ਦੋ ਪਿਓ ਪੁੱਤਰਾਂ ਨੇ ਉਸ 'ਤੇ ਕਬਜ਼ਾ ਕਰ ਲਿਆ ਹੈ। ਮੈਂ ਪੁਲਿਸ ਥਾਣੇ ਵਿੱਚ ਸ਼ਿਕਾਇਤ ਦਰਜ ਕਰਾਉਣ ਦੀ ਸੋਚ ਰਿਹਾ ਸੀ, ਲੇਕਿਨ ਪਿੰਡ ਦੇ ਬਹੁਤ ਵੱਡੇ ਵੱਡੇ ਲੋਕ ਉਹਨਾਂ ਨਾਲ ਹਨ। ਮੈਂ ਕਿੰਨੀ ਵੀ ਕੋਸ਼ਿਸ਼ ਕਰ ਲਵਾਂ, ਲੇਕਿਨ ਮੈਂ ਉਹਨਾਂ ਲੋਕਾਂ ਦਾ ਕੁਝ ਨਹੀਂ ਵਿਗਾੜ ਸਕਦਾ। ਹੁਣ ਤਾਂ ਉਹਨਾਂ ਲੋਕਾਂ ਨੇ ਉਸ ਜ਼ਮੀਨ 'ਤੇ ਖੇਤੀ ਵੀ ਸ਼ੁਰੂ ਕਰ ਦਿੱਤੀ ਹੈ। ਮੇਰੇ ਪਿਤਾ ਦੀ ਜੱਦੀ ਪੁਸ਼ਤੀ ਜ਼ਮੀਨ ਮੇਰੇ ਹੱਥਾਂ 'ਚੋਂ ਖੋਹੀ ਜਾ ਰਹੀ ਹੈ, ਇਸ ਲਈ ਮੈਂ ਬਹੁਤ ਪਰੇਸ਼ਾਨ ਹਾਂ। ਮੈਨੂੰ ਸਮਝ ਨਹੀਂ ਆ ਰਿਹਾ ਕਿ ਮੈਂ ਕੀ ਕਰਾਂ। ਪ੍ਰਵੀਨ ਬੋਲਿਆ, ਤੁਸੀਂ ਸਹੀ ਕਹਿ ਰਹੇ ਹੋ ਸਰਦਾਰ ਜੀ। ਜੇਕਰ ਤੁਸੀਂ ਕਾਨੂੰਨ ਦੇ ਸਹਾਰੇ ਵੀ ਆਪਣੀ ਜ਼ਮੀਨ ਨੂੰ ਵਾਪਸ ਲੈਣ ਲਈ ਕੋਸ਼ਿਸ਼ ਕਰੋਗੇ ਤਾਂ ਵੀ ਤੁਸੀਂ ਉਹਨਾਂ ਦਾ ਕੁਝ ਨਹੀਂ ਵਿਗਾੜ ਸਕੋਗੇ। ਹਾਂ ਪ੍ਰਵੀਨ, ਹੁਣ ਤੂੰ ਹੀ ਦੱਸ ਮੈਂ ਕੀ ਕਰਾਂ? ਮੈਂ ਤਾਂ ਸੋਚ-ਸੋਚ ਕੇ ਪਰੇਸ਼ਾਨ ਹੋ ਗਿਆ ਹਾਂ। ਮੇਰੀ ਜੱਦੀ ਪੁਸ਼ਤੀ ਜ਼ਮੀਨ ਖੋਹੀ ਜਾ ਰਹੀ ਹੈ। ਮੈਂ ਕੁਝ ਵੀ ਨਹੀਂ ਕਰ ਸਕਦਾ। ਪ੍ਰਵੀਨ ਨੇ ਕੁਝ ਦੇਰ ਸੋਚਿਆ ਤੇ ਕਿਹਾ, ਸਰਦਾਰ ਜੀ, ਤੁਸੀਂ ਚਿੰਤਾ ਨਾ ਕਰੋ। ਹਰ ਪਰੇਸ਼ਾਨੀ ਦਾ ਕੋਈ ਨਾ ਕੋਈ ਹੱਲ ਜ਼ਰੂਰ ਹੁੰਦਾ ਹੈ। ਜੇਕਰ ਤੁਸੀਂ ਚਾਹੋ ਤਾਂ ਇੱਕ ਤਰੀਕਾ ਹੈ ਜਿਸ ਨਾਲ ਤੁਸੀਂ ਆਪਣੀ ਜ਼ਮੀਨ ਵਾਪਸ ਲੈ ਸਕਦੇ ਹੋ। ਜ਼ਿਮੀਂਦਾਰ ਨੇ ਪੁੱਛਿਆ, ਜੇਕਰ ਇਹੋ ਜਿਹਾ ਕੋਈ ਤਰੀਕਾ ਹੈ ਤਾਂ ਜਲਦੀ ਦੱਸ। ਪ੍ਰਵੀਨ, ਕੀ ਤਰੀਕਾ ਹੈ? ਪ੍ਰਵੀਨ ਨੇ ਜ਼ਿਮੀਂਦਾਰ ਨੂੰ ਆਪਣੀ ਸਾਰੀ ਤਰਕੀਬ ਪੂਰੀ ਤਰ੍ਹਾਂ ਸਮਝਾ ਦਿੱਤੀ। ਪ੍ਰਵੀਨ ਦੀ ਤਰਕੀਬ ਸੁਣ ਕੇ ਜ਼ਿਮੀਂਦਾਰ ਨੇ ਕਿਹਾ ਕਿ ਵਾਹ ਪ੍ਰਵੀਨ, ਤੂੰ ਤਾਂ ਬਹੁਤ ਸਮਝਦਾਰ ਲੜਕਾ ਹੈ। ਤੂੰ ਤਾਂ ਬਹੁਤ ਵਧੀਆ ਤਰਕੀਬ ਦੱਸੀ। ਇਸ ਤਰ੍ਹਾਂ ਤਾਂ ਮੇਰੀ ਜ਼ਮੀਨ ਮੈਨੂੰ ਮਿਲ ਜਾਏਗੀ। ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ, ਜੇਕਰ ਤੇਰੀ ਇਹ ਯੋਜਨਾ ਸਫਲ ਹੋਈ ਤਾਂ ਮੈਂ ਆਪਣੀ ਜ਼ਮੀਨ ਦਾ ਇੱਕ ਹਿੱਸਾ ਤੇਰੇ ਨਾਮ ਕਰ ਦੇਵਾਂਗਾ। ਪ੍ਰਵੀਨ ਬੋਲਿਆ, ਸਰਦਾਰ ਜੀ, ਤੁਸੀਂ ਇਹ ਕਿਉਂ ਕਹਿ ਰਹੇ ਹੋ? ਤੁਸੀਂ ਮੇਰੇ ਮਾਲਕ ਹੋ। ਤੁਹਾਡੀ ਵਜ੍ਹਾ ਨਾਲ ਮੈਨੂੰ ਆਪਣੇ ਘਰ ਦੇ ਲਈ ਦੋ ਵਕਤ ਦੀ ਰੋਟੀ ਮਿਲ ਜਾਂਦੀ ਹੈ। ਤੁਹਾਡੀ ਮਦਦ ਕਰਨਾ ਤਾਂ ਮੇਰਾ ਫਰਜ਼ ਹੈ। ਮੈਨੂੰ ਤੁਹਾਡੀ ਜ਼ਮੀਨ ਨਹੀਂ ਚਾਹੀਦੀ। ਠੀਕ ਹੈ ਪ੍ਰਵੀਨ, ਤੂੰ ਬਹੁਤ ਹੀ ਨੇਕ ਇਨਸਾਨ ਹੈ। ਕੱਲ੍ਹ ਤੋਂ ਤੂੰ ਇਸੇ ਕੰਮ ਤੇ ਲੱਗ ਜਾ। ਫਿਰ ਪ੍ਰਵੀਨ ਖੇਤ ਵਿੱਚ ਆਪਣਾ ਕੰਮ ਕਰਨ ਲੱਗ ਜਾਂਦਾ ਹੈ। ਅਗਲੇ ਦਿਨ ਪ੍ਰਵੀਨ ਪੂਰਨ ਸਿੰਘ ਅਤੇ ਵਿਕਰਮ ਨਾਮ ਦੇ ਉਸ ਉਹਨਾਂ ਪਿਓ ਪੁੱਤਰਾਂ ਕੋਲ ਪਹੁੰਚ ਜਾਂਦਾ ਹੈ ਜਿਨ੍ਹਾਂ ਨੇ ਜ਼ਿਮੀਂਦਾਰ ਦੀ ਜ਼ਮੀਨ ਤੇ ਕਬਜ਼ਾ ਕੀਤਾ ਹੋਇਆ ਸੀ।
ਪ੍ਰਵੀਨ ਨੇ ਉਹਨਾਂ ਦੋਵਾਂ ਨੂੰ ਜਾ ਕੇ ਫਤਿਹ ਬੁਲਾਈ ਤੇ ਕਿਹਾ, ਸਰਦਾਰ ਜੀ, ਮੈਂ ਇੱਥੋਂ ਲੰਘ ਰਿਹਾ ਸੀ ਤਾਂ ਇੱਥੋਂ ਦੇ ਲੋਕਾਂ ਨੇ ਦੱਸਿਆ ਕਿ ਤੁਹਾਡੇ ਇੱਥੇ ਕੰਮ ਲਈ ਮਜ਼ਦੂਰ ਦੀ ਜ਼ਰੂਰਤ ਹੈ। ਕੀ ਤੁਹਾਡੇ ਇੱਥੇ ਮੈਨੂੰ ਕੋਈ ਕੰਮ ਮਿਲ ਸਕਦਾ ਹੈ? ਪੂਰਨ ਸਿੰਘ ਬੋਲਿਆ, ਤੂੰ ਕੌਣ ਹੈ ਤੇ ਤੈਨੂੰ ਕਿਸ ਨੇ ਕਿਹਾ ਕਿ ਇੱਥੇ ਕਿਸੇ ਮਜ਼ਦੂਰ ਦੀ ਜ਼ਰੂਰਤ ਹੈ? ਤੂੰ ਇੱਥੋਂ ਜਾ ਸਕਦਾ ਹੈ। ਪ੍ਰਵੀਨ ਬੋਲਿਆ, ਸਰਦਾਰ ਜੀ, ਮੈਂ ਇੱਕ ਮਜ਼ਦੂਰ ਹਾਂ ਤੇ ਨਾਲ ਦੇ ਹੀ ਇੱਕ ਪਿੰਡ ਵਿੱਚ ਰਹਿੰਦਾ ਹਾਂ। ਕੰਮ ਦੀ ਤਲਾਸ਼ ਵਿੱਚ ਇੱਧਰ-ਉੱਧਰ ਭਟਕ ਰਿਹਾ ਹਾਂ। ਹਰ ਦਿਨ ਕਿਤੇ ਨਾ ਕਿਤੇ ਕੰਮ ਮਿਲ ਜਾਂਦਾ, ਬਸ ਉਸੇ ਕੰਮ ਨੂੰ ਕਰਕੇ ਆਪਣਾ ਪੇਟ ਪਾਲਦਾ ਹਾਂ। ਕਦੀ ਖੇਤੀ ਕਰ ਲੈਂਦਾ ਹਾਂ ਤੇ ਕਦੇ ਕੋਈ ਮਜ਼ਦੂਰੀ। ਪੂਰਨ ਸਿੰਘ ਬੋਲਿਆ, ਠੀਕ ਹੈ, ਪਰ ਸਾਡੇ ਇੱਥੇ ਫਿਲਹਾਲ ਕੋਈ ਕੰਮ ਨਹੀਂ ਹੈ। ਸਰਦਾਰ ਜੀ, ਮੈਂ ਤਾਂ ਸੁਣਿਆ ਕਿ ਤੁਸੀਂ ਇਸ ਪਿੰਡ ਦੇ ਸਭ ਤੋਂ ਵੱਡੇ ਜ਼ਿਮੀਂਦਾਰ ਹੋ। ਤੁਹਾਡੇ ਕੋਲ ਬਹੁਤ ਸਾਰੀ ਜ਼ਮੀਨ ਹੈ, ਇਸ ਲਈ ਤੁਹਾਡੇ ਇੱਥੇ ਹਮੇਸ਼ਾ ਮਜ਼ਦੂਰਾਂ ਦੀ ਜ਼ਰੂਰਤ ਰਹਿੰਦੀ ਹੈ। ਇਸ ਲਈ ਮੈਨੂੰ ਲੱਗਿਆ ਕਿ ਮੈਨੂੰ ਇੱਥੇ ਕੋਈ ਨਾ ਕੋਈ ਕੰਮ ਜ਼ਰੂਰ ਮਿਲ ਜਾਏਗਾ। ਤੇ ਪੂਰਨ ਸਿੰਘ ਗੁੱਸੇ ਵਿੱਚ ਆ ਕੇ ਕਹਿੰਦਾ ਕਿ ਤੈਨੂੰ ਇੱਕ ਵਾਰ ਕਿਹਾ ਨਾ ਕਿ ਇੱਥੇ ਕੋਈ ਵੀ ਮਜ਼ਦੂਰ ਦੀ ਜ਼ਰੂਰਤ ਨਹੀਂ ਹੈ। ਪ੍ਰਵੀਨ ਨੇ ਕਿਹਾ, ਇਸ ਦਾ ਮਤਲਬ ਸਰਦਾਰ ਪ੍ਰਤਾਪ ਸਿੰਘ ਤੁਹਾਡੇ ਬਾਰੇ ਠੀਕ ਹੀ ਕਹਿ ਰਿਹਾ ਸੀ। ਇੰਨਾ ਸੁਣਦਿਆਂ ਹੀ ਪੂਰਨ ਸਿੰਘ ਬੋਲਿਆ ਕਿ ਪ੍ਰਤਾਪ ਸਿੰਘ ਨੇ ਸਾਡੇ ਬਾਰੇ ਕੀ ਕਿਹਾ? ਪ੍ਰਵੀਨ ਬੋਲਿਆ, ਕੁਝ ਨਹੀਂ ਸਰਦਾਰ ਜੀ, ਚਲੋ ਮੈਂ ਚੱਲਦਾ ਹਾਂ। ਸਰਦਾਰ ਜੀ, ਤੁਹਾਡੇ ਇੱਥੇ ਤਾਂ ਕੋਈ ਕੰਮ ਨਹੀਂ ਹੈ, ਮੈਂ ਆਪਣੇ ਲਈ ਕਿਤੇ ਹੋਰ ਕੋਈ ਕੰਮ ਦੇਖ ਲੈਂਦਾ ਹਾਂ। ਪ੍ਰਵੀਨ ਉੱਥੋਂ ਜਾਣ ਲੱਗਦਾ ਹੈ, ਉਦੋਂ ਹੀ ਉਹਨਾਂ ਦੋਨਾਂ ਪਿਓ ਪੁੱਤਰਾਂ ਨੇ ਪ੍ਰਵੀਨ ਨੂੰ ਰੋਕ ਕੇ ਇਹ ਪਤਾ ਲਗਾਉਣ ਲਈ ਪੁੱਛਿਆ ਕਿ ਪ੍ਰਤਾਪ ਸਿੰਘ ਨੇ ਪ੍ਰਵੀਨ ਨੂੰ ਉਹਨਾਂ ਬਾਰੇ ਕੀ ਦੱਸਿਆ। ਫਿਰ ਉਹ ਕਹਿਣ ਲੱਗੇ ਕਿ ਤੂੰ ਇੱਧਰ ਆ, ਸ਼ਾਇਦ ਤੇਰੇ ਲਾਇਕ ਸਾਡੇ ਕੋਲ ਇੱਕ ਕੰਮ ਹੈ। ਪ੍ਰਵੀਨ ਤੁਰੰਤ ਉਹਨਾਂ ਕੋਲ ਚਲਾ ਗਿਆ, ਬੋਲਿਆ, ਧੰਨਵਾਦ ਸਰਦਾਰ ਜੀ, ਦੱਸੋ ਕੀ ਕੰਮ ਹੈ? ਤੁਸੀਂ ਜੋ ਵੀ ਕੰਮ ਕਹੋਗੇ ਮੈਂ ਹਰ ਕੰਮ ਕਰਨ ਦੇ ਲਈ ਤਿਆਰ ਹਾਂ। ਆਖਿਰ ਬੁੱਢੇ ਮਾਂ-ਪਿਓ ਦਾ ਪੇਟ ਵੀ ਭਰਨਾ ਹੈ। ਪੂਰਨ ਸਿੰਘ ਅਤੇ ਵਿਕਰਮ ਨੇ ਕਿਹਾ ਕਿ ਸਬਰ ਰੱਖ, ਕੰਮ ਤਾਂ ਅਸੀਂ ਤੈਨੂੰ ਦੱਸ ਹੀ ਦੇਵਾਂਗੇ। ਪਹਿਲਾਂ ਇਹ ਦੱਸ ਕਿ ਪ੍ਰਤਾਪ ਸਿੰਘ ਨੇ ਸਾਡੇ ਬਾਰੇ ਕੀ ਕਹਿ ਰਿਹਾ ਸੀ। ਪ੍ਰਵੀਨ ਬੋਲਿਆ, ਸਰਦਾਰ ਜੀ, ਮੈਂ ਪਹਿਲਾਂ ਪ੍ਰਤਾਪ ਸਿੰਘ ਦੇ ਨਾਲ ਕੰਮ ਕਰਦਾ ਸੀ। ਉਹ ਬਹੁਤ ਹੀ ਕੰਜੂਸ ਤੇ ਬਦਤਮੀਜ਼ ਆਦਮੀ ਹੈ। ਮੈਂ ਉਸ ਨਾਲ ਦਿਨ ਰਾਤ ਮਿਹਨਤ ਕਰਦਾ, ਪਰ ਇੰਨੀ ਮਿਹਨਤ ਕਰਨ ਤੋਂ ਬਾਅਦ ਵੀ ਉਹ ਮੇਰੀ ਸਹੀ ਮਜ਼ਦੂਰੀ ਨਹੀਂ ਦਿੰਦਾ ਸੀ। ਇਸ ਗੱਲ ਤੇ ਕੱਲ੍ਹ ਹੀ ਮੇਰੀ ਉਹਨਾਂ ਨਾਲ ਲੜਾਈ ਹੋ ਗਈ। ਵਿਕਰਮ ਬੋਲਿਆ, ਫਿਰ ਕੀ ਹੋਇਆ? ਪ੍ਰਤਾਪ ਸਿੰਘ ਨੇ ਸਾਡੇ ਬਾਰੇ ਕੀ ਕਿਹਾ? ਪ੍ਰਵੀਨ ਬੋਲਿਆ, ਜਦੋਂ ਮੇਰੀ ਪ੍ਰਤਾਪ ਸਿੰਘ ਨਾਲ ਲੜਾਈ ਹੋ ਰਹੀ ਸੀ, ਉਦੋਂ ਉਸਨੇ ਮੈਨੂੰ ਕਿਹਾ ਕਿ ਸਾਰੇ ਪਿੰਡ ਵਿੱਚੋਂ ਉਸ ਤੋਂ ਜ਼ਿਆਦਾ ਮਜ਼ਦੂਰੀ ਕੋਈ ਨਹੀਂ ਦੇ ਰਿਹਾ। ਤਾਂ ਮੈਂ ਗੁੱਸੇ ਵਿੱਚ ਕਹਿ ਦਿੱਤਾ ਕਿ ਪਿੰਡ ਦੇ ਸਭ ਤੋਂ ਵੱਡੇ ਜ਼ਿਮੀਂਦਾਰ ਸਰਦਾਰ ਪੂਰਨ ਸਿੰਘ ਤੇ ਵਿਕਰਮ ਸਿੰਘ ਸਾਰਿਆਂ ਤੋਂ ਵਧੀਆ ਮਜ਼ਦੂਰੀ ਦਿੰਦੇ ਹਨ, ਇਸ ਲਈ ਉਹਨਾਂ ਘਰ ਕੰਮ ਕਰਨ ਵਾਲੇ ਮਜ਼ਦੂਰਾਂ ਦੀ ਭੀੜ ਬਣੀ ਰਹਿੰਦੀ ਹੈ। ਪੂਰਨ ਸਿੰਘ ਤੁਰੰਤ ਬੋਲਿਆ, ਹਾਂ ਹਾਂ ਭਰਾ, ਬਿਲਕੁਲ ਸਹੀ ਕਿਹਾ। ਆਖਿਰ ਅਸੀਂ ਪਿੰਡ ਦੇ ਸਭ ਤੋਂ ਵੱਡੇ ਜ਼ਿਮੀਂਦਾਰ ਹਾਂ। ਸਾਡਾ ਫਰਜ਼ ਹੈ ਕਿ ਜੋ ਵੀ ਮਜ਼ਦੂਰ ਸਾਡੇ ਇੱਥੇ ਕੰਮ ਕਰਦਾ ਹੈ, ਉਸ ਨੂੰ ਉਸ ਦੀ ਮਿਹਨਤ ਦੇ ਹਿਸਾਬ ਨਾਲ ਸਹੀ ਮਜ਼ਦੂਰੀ ਮਿਲੇ।
ਪ੍ਰਵੀਨ ਬੋਲਿਆ, ਵਾਹ ਸਰਦਾਰ ਜੀ, ਤੁਸੀਂ ਤਾਂ ਬਹੁਤ ਵਧੀਆ ਗੱਲ ਕੀਤੀ। ਸਰਦਾਰ ਪ੍ਰਤਾਪ ਸਿੰਘ ਕਦੀ ਵੀ ਤੁਹਾਡੀ ਬਰਾਬਰੀ ਨਹੀਂ ਕਰ ਸਕਦਾ। ਉਹ ਤਾਂ ਸ਼ਾਇਦ ਤੁਹਾਡੇ ਜਿੰਨਾ ਕਦੇ ਸੋਚ ਵੀ ਨਹੀਂ ਸਕਦਾ। ਪੂਰਨ ਸਿੰਘ ਤੇ ਵਿਕਰਮ ਪ੍ਰਵੀਨ ਦੀ ਚਾਪਲੂਸੀ ਭਰੀਆਂ ਗੱਲਾਂ ਵਿੱਚ ਆ ਜਾਂਦੇ ਹਨ ਤੇ ਉਸ ਨੂੰ ਆਪਣੇ ਨਾਲ ਕੰਮ ਤੇ ਰੱਖ ਲੈਂਦੇ ਹਨ। ਵਿਕਰਮ ਬੋਲਿਆ, ਚੱਲ ਹੁਣ ਕੰਮ ਦੀ ਗੱਲ ਕਰਦੇ ਹਾਂ। ਤੂੰ ਇੱਕ ਚੰਗਾ ਇਨਸਾਨ ਲੱਗਦਾ ਹੈ ਤੇ ਸਾਨੂੰ ਆਪਣੇ ਖੇਤਾਂ ਵਿੱਚ ਕੰਮ ਕਰਨ ਲਈ ਤੇਰੇ ਵਰਗੇ ਹੀ ਇੱਕ ਮਜ਼ਦੂਰ ਦੀ ਜ਼ਰੂਰਤ ਹੈ। ਕੱਲ੍ਹ ਤੋਂ ਹੀ ਕੰਮ ਤੇ ਆ ਜਾਈਂ। ਫਿਰ ਕੁਝ ਦਿਨਾਂ ਇੱਦਾਂ ਹੀ ਬੀਤ ਗਏ। ਇੱਕ ਦਿਨ ਪੂਰਨ ਸਿੰਘ ਤੇ ਆਪਣੇ ਬੇਟੇ ਵਿਕਰਮ ਨੂੰ ਕਹਿੰਦਾ ਹੈ ਕਿ ਵਿਕਰਮ, ਇਹ ਪ੍ਰਵੀਨ ਬਹੁਤ ਹੀ ਮਿਹਨਤੀ ਇਨਸਾਨ ਹੈ। ਇਹ ਇਕੱਲਾ ਹੀ ਚਾਰ ਲੋਕਾਂ ਦੇ ਬਰਾਬਰ ਕੰਮ ਕਰ ਲੈਂਦਾ ਹੈ। ਚੰਗਾ ਹੋਇਆ ਆਪਾਂ ਇਸ ਨੂੰ ਰੋਕ ਲਿਆ। ਵਿਕਰਮ ਬੋਲਿਆ, ਹਾਂ ਪਿਤਾ ਜੀ, ਤੁਸੀਂ ਠੀਕ ਕਹਿ ਰਹੇ ਹੋ। ਪ੍ਰਵੀਨ ਬਹੁਤ ਮਿਹਨਤੀ ਹੈ। ਇਹਦੇ ਜਿੰਨਾ ਸ਼ਾਇਦ ਹੀ ਕੋਈ ਹੋਰ ਕੰਮ ਕਰਦਾ ਹੋਵੇ। ਇਹ ਸਾਰਾ ਦਿਨ ਇੱਥੇ ਇਕੱਲਾ ਕੰਮ ਤੇ ਲੱਗਾ ਰਹਿੰਦਾ ਹੈ। ਪ੍ਰਵੀਨ ਦੀ ਮਿਹਨਤ ਤੇ ਪੂਰਨ ਸਿੰਘ ਤੇ ਵਿਕਰਮ ਦਾ ਦਿਲ ਜਿੱਤ ਲਿਆ। ਫਿਰ ਕੁਝ ਦਿਨ ਵੀ ਹੋਰ ਬੀਤ ਗਏ। ਇੱਕ ਦਿਨ ਸ਼ਾਮ ਨੂੰ ਪੂਰਨ ਸਿੰਘ ਤੇ ਵਿਕਰਮ ਆਪਣੇ ਖੇਤਾਂ ਨੂੰ ਗੇੜਾ ਮਾਰ ਰਹੇ ਸਨ। ਜਦੋਂ ਉਹ ਆਪਣੇ ਖੇਤ ਪਹੁੰਚੇ ਤਾਂ ਵੇਖਿਆ ਕਿ ਪ੍ਰਵੀਨ ਉਦੋਂ ਤੱਕ ਕੰਮ ਕਰ ਰਿਹਾ ਸੀ। ਵਿਕਰਮ ਬੋਲਿਆ ਕਿ ਪ੍ਰਵੀਨ, ਹੁਣ ਤਾਂ ਰਾਤ ਹੋਣ ਵਾਲੀ ਹੈ, ਤੂੰ ਇੰਨੀ ਦੇਰ ਤੱਕ ਕੰਮ ਕਿਉਂ ਕਰ ਰਿਹਾ ਹੈ? ਹੁਣ ਘਰ ਜਾ ਤੇ ਆਰਾਮ ਕਰ ਲੈ। ਪ੍ਰਵੀਨ ਬੋਲਿਆ, ਸਰਦਾਰ ਜੀ, ਸਾਡੀ ਕਿਸਮਤ ਵਿੱਚ ਆਰਾਮ ਕਿੱਥੇ ਲਿਖਿਆ ਹੈ? ਘਰ ਵਿੱਚ ਬੁੱਢੇ ਮਾਂ-ਪਿਓ ਹਨ। ਕੰਮ ਨਹੀਂ ਕਰਾਂਗਾ ਤੇ ਉਹਨਾਂ ਲਈ ਦੋ ਵਕਤ ਦੀ ਰੋਟੀ ਕਿੱਥੋਂ ਕਮਾਵਾਂਗਾ? ਘਰ ਵਿੱਚ ਬੈਠ ਕੇ ਆਰਾਮ ਕਰਨ ਨਾਲੋਂ ਚੰਗਾ ਹੈ ਕਿ ਮੈਂ ਕੰਮ ਹੀ ਕਰ ਲਵਾਂ। ਇਸ ਤਰ੍ਹਾਂ ਮੇਰਾ ਮਨ ਵੀ ਲੱਗਿਆ ਰਹਿੰਦਾ ਹੈ। ਪੂਰਨ ਸਿੰਘ ਖੁਸ਼ ਹੋ ਜਾਂਦਾ ਹੈ ਤੇ ਕਹਿਣ ਲੱਗਦਾ ਹੈ, ਤੂੰ ਬਹੁਤ ਮਿਹਨਤੀ ਹੈ ਪ੍ਰਵੀਨ। ਅੱਜ ਦਾ ਕੰਮ ਇੱਥੇ ਹੀ ਛੱਡ ਦੇ ਤੇ ਘਰ ਜਾ ਕੇ ਆਰਾਮ ਕਰ ਲੈ। ਨਹੀਂ ਸਰਦਾਰ ਜੀ, ਇਸ ਦੀ ਕੋਈ ਜ਼ਰੂਰਤ ਨਹੀਂ। ਮੈਨੂੰ ਕੰਮ ਕਰਨ ਵਿੱਚ ਹੀ ਖੁਸ਼ੀ ਮਿਲਦੀ ਹੈ। ਤੁਸੀਂ ਜਾਓ, ਮੈਂ ਠੀਕ ਠਾਕ ਹਾਂ। ਪ੍ਰਵੀਨ, ਫਿਰ ਅਸੀਂ ਚੱਲਦੇ ਹਾਂ। ਜਦੋਂ ਤੇਰਾ ਮਨ ਕਰੇ ਕੰਮ ਖਤਮ ਕਰਕੇ ਆਪਣੇ ਘਰ ਚਲੇ ਜਾਣਾ। ਠੀਕ ਹੈ। ਇਸ ਤੋਂ ਬਾਅਦ ਪੂਰਨ ਸਿੰਘ ਤੇ ਵਿਕਰਮ ਖੇਤਾਂ ਨੂੰ ਪ੍ਰਵੀਨ ਦੇ ਭਰੋਸੇ ਛੱਡ ਕੇ ਚਲੇ ਗਏ। ਅਗਲੀ ਸਵੇਰ ਜਦੋਂ ਵਿਕਰਮ ਅਤੇ ਪੂਰਨ ਸਿੰਘ ਆਪਣੇ ਖੇਤ ਵਾਪਸ ਆਏ ਤਾਂ ਦੇਖਿਆ ਕਿ ਉੱਥੇ ਪੁਲਿਸ ਖੜ੍ਹੀ ਹੈ। ਪੁਲਿਸ ਨੂੰ ਦੇਖ ਕੇ ਦੋਨੋਂ ਭੱਜ ਕੇ ਆਏ ਤੇ ਪੁੱਛਿਆ, ਕੀ ਹੋਇਆ ਥਾਣੇਦਾਰ ਸਾਹਿਬ, ਤੁਸੀਂ ਇੱਥੇ ਕੀ ਕਰ ਰਹੇ ਹੋ? ਥਾਣੇਦਾਰ ਨੇ ਕਿਹਾ ਕਿ ਇਹ ਜ਼ਮੀਨ ਤੁਹਾਡੀ ਦੋਨਾਂ ਦੀ ਹੈ। ਪੂਰਨ ਸਿੰਘ ਬੋਲਿਆ, ਹਾਂ ਥਾਣੇਦਾਰ ਸਾਹਿਬ, ਇਹ ਜ਼ਮੀਨ ਸਾਡੀ ਹੈ ਤੇ ਸਾਡੇ ਕੋਲ ਇਸ ਦੇ ਕਾਗਜ਼ ਵੀ ਹਨ। ਥਾਣੇਦਾਰ ਬੋਲਿਆ, ਫਿਰ ਤਾਂ ਤੁਹਾਨੂੰ ਦੋਵਾਂ ਨੂੰ ਲਿਜਾ ਕੇ ਜੇਲ੍ਹ ਵਿੱਚ ਬੰਦ ਕਰਨਾ ਪਵੇਗਾ। ਪੂਰਨ ਸਿੰਘ ਹੈਰਾਨ ਹੋ ਕੇ ਬੋਲਿਆ ਕਿ ਤੁਸੀਂ ਇਹ ਕੀ ਕਹਿ ਰਹੇ ਹੋ? ਅਸੀਂ ਕੁਝ ਸਮਝੇ ਨਹੀਂ। ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਥਾਣੇਦਾਰ ਬੋਲਿਆ, ਹੁਣੇ ਹੀ ਤੁਸੀਂ ਦੋਵੇਂ ਬਹੁਤ ਚੰਗੀ ਤਰ੍ਹਾਂ ਸਮਝ ਜਾਓਗੇ ਕਿ ਇਹ ਤੁਹਾਡੀ ਜ਼ਮੀਨ ਵਿੱਚੋਂ ਕੀ ਨਿਕਲਿਆ ਹੈ। ਥਾਣੇਦਾਰ ਦੇ ਕਹਿੰਦਿਆਂ ਹੀ ਦੋਨੋਂ ਪਿਓ ਪੁੱਤਰਾਂ ਨੇ ਪਲਟ ਕੇ ਵੇਖਿਆ ਤਾਂ ਉੱਥੇ ਜ਼ਮੀਨ ਉਹਨਾਂ ਦੀ ਜ਼ਮੀਨ ਵਿੱਚ ਇੱਕ ਲਾਸ਼ ਦੱਬੀ ਹੋਈ ਸੀ, ਜਿਸ ਵਿੱਚ ਸਿਰਫ ਪਿੰਜਰ ਹੀ ਬਚਿਆ ਸੀ। ਉਹ ਦੇਖ ਕੇ ਦੋਨੋਂ ਪਿਓ ਪੁੱਤਰ ਡਰ ਜਾਂਦੇ ਹਨ। ਥਾਣੇਦਾਰ ਸਾਹਿਬ, ਇਹ ਕਿਸ ਦੀ ਲਾਸ਼ ਹੈ ਤੇ ਸਾਡੇ ਖੇਤਾਂ ਵਿੱਚ ਕਿੱਥੋਂ ਆ ਗਈ?
ਥਾਣੇਦਾਰ ਬੋਲਿਆ ਕਿ ਹੁਣ ਬਹਾਨੇ ਨਾ ਬਣਾਓ, ਪਹਿਲਾਂ ਲੋਕਾਂ ਨੂੰ ਮਾਰਦੇ ਹੋ, ਫਿਰ ਉਹਨਾਂ ਨੂੰ ਆਪਣੀ ਜ਼ਮੀਨ ਵਿੱਚ ਹੀ ਗੱਡ ਦਿੰਦੇ ਹੋ ਤੇ ਹੁਣ ਕਹਿ ਰਹੇ ਹੋ ਕਿ ਇਹ ਕਿਸ ਦੀ ਲਾਸ਼ ਹੈ। ਨਹੀਂ ਨਹੀਂ ਥਾਣੇਦਾਰ ਸਾਹਿਬ, ਸਾਨੂੰ ਨਹੀਂ ਪਤਾ ਇਹ ਸਭ ਕੀ ਹੈ, ਇਹ ਲਾਸ਼ ਇੱਥੇ ਕਿਵੇਂ ਆਈ, ਸਾਨੂੰ ਕੁਝ ਨਹੀਂ ਪਤਾ ਥਾਣੇਦਾਰ। ਥਾਣੇਦਾਰ ਬੋਲਿਆ, ਹੁਣ ਝੂਠ ਨਾ ਬੋਲੋ, ਜੇਕਰ ਫਾਂਸੀ ਨਾ ਹੋਈ ਤਾਂ ਘੱਟੋ ਘੱਟ ਤੁਹਾਨੂੰ ਦੋਵਾਂ ਨੂੰ ਉਮਰ ਕੈਦ ਤਾਂ ਜ਼ਰੂਰ ਮਿਲੇਗੀ। ਥਾਣੇਦਾਰ ਦੀ ਫਾਂਸੀ ਅਤੇ ਉਮਰ ਕੈਦ ਦੀ ਗੱਲ ਸੁਣ ਕੇ ਦੋਨੋਂ ਪਿਓ ਪੁੱਤਰ ਡਰ ਗਏ ਤੇ ਥਾਣੇਦਾਰ ਦੇ ਸਾਹਮਣੇ ਹਾੜੇ ਕੱਢਣ ਲੱਗੇ। ਥਾਣੇਦਾਰ ਸਾਹਿਬ, ਇਸ ਲਾਸ਼ ਬਾਰੇ ਅਸੀਂ ਕੁਝ ਨਹੀਂ ਜਾਣਦੇ, ਸਾਨੂੰ ਨਹੀਂ ਪਤਾ ਇਹ ਲਾਸ਼ ਕਿਸ ਦੀ ਹੈ ਅਤੇ ਇੱਥੇ ਇਸ ਨੂੰ ਕੌਣ ਨੱਪ ਕੇ ਚਲਾ ਗਿਆ। ਇਸ ਮਾਮਲੇ ਤੋਂ ਬਚਣ ਲਈ ਦੋਨਾਂ ਨੇ ਕੁਝ ਯੋਜਨਾ ਸੋਚਣੀ ਸ਼ੁਰੂ ਕੀਤੀ। ਉਦੋਂ ਹੀ ਪ੍ਰਵੀਨ ਉੱਥੇ ਆ ਜਾਂਦਾ ਹੈ ਕਿ ਸਰਦਾਰ ਜੀ, ਇਹ ਪੁਲਿਸ ਇੱਥੇ ਕਿਉਂ ਆਈ ਹੈ, ਕੀ ਹੋਇਆ ਹੈ? ਪੂਰਨ ਸਿੰਘ ਬੋਲਿਆ ਕਿ ਪ੍ਰਵੀਨ ਦੇਖ, ਪਤਾ ਨਹੀਂ ਕਿੱਥੋਂ ਸਾਡੀ ਜ਼ਮੀਨ ਵਿੱਚੋਂ ਇਹ ਪਿੰਜਰ ਨਿਕਲ ਆਇਆ। ਪ੍ਰਵੀਨ ਬੋਲਿਆ, ਮਾਲਕ, ਇਹ ਪਿੰਜਰ ਕਿੱਥੋਂ ਆ ਗਿਆ? ਇਹ ਤਾਂ ਬਹੁਤ ਹੀ ਗੰਭੀਰ ਗੱਲ ਹੈ। ਹਾਂ ਪ੍ਰਵੀਨ, ਪਤਾ ਨਹੀਂ ਇਹ ਪਿੰਜਰ ਕੌਣ ਦੱਬ ਗਿਆ ਅਤੇ ਥਾਣੇਦਾਰ ਨੂੰ ਲੱਗਦਾ ਹੈ ਕਿ ਇਸ ਨੂੰ ਅਸੀਂ ਇੱਥੇ ਮਾਰ ਕੇ ਦੱਬਿਆ ਹੈ। ਹੁਣ ਤੂੰ ਹੀ ਕੋਈ ਹੱਲ ਸੋਚ ਜਿਸ ਨਾਲ ਅਸੀਂ ਇਸ ਪਰੇਸ਼ਾਨੀ ਤੋਂ ਬਚ ਸਕੀਏ। ਤਿੰਨਾਂ ਨੂੰ ਆਪਸ ਵਿੱਚ ਘੁਸਰ-ਮੁਸਰ ਕਰਦਿਆਂ ਦੇਖ ਥਾਣੇਦਾਰ ਨੇ ਕਿਹਾ, ਹੁਣ ਕੋਈ ਤਰਕੀਬ ਨਾ ਬਣਾਓ, ਤੁਹਾਡੇ ਦੋਨਾਂ ਪਿਓ ਪੁੱਤਰਾਂ ਵਿੱਚੋਂ ਇੱਕ ਨੂੰ ਤਾਂ ਜੇਲ੍ਹ ਜ਼ਰੂਰ ਜਾਣਾ ਪਏਗਾ। ਹੁਣ ਤੁਸੀਂ ਸੋਚ ਲਓ ਕਿ ਜੇਲ੍ਹ ਕਿਸ ਨੂੰ ਭੇਜਣਾ ਹੈ। ਵਿਕਰਮ ਬੋਲਿਆ, ਥਾਣੇਦਾਰ ਸਾਹਿਬ, ਥੋੜ੍ਹਾ ਜਿਹਾ ਸਮਾਂ ਦਿਓ, ਅਸੀਂ ਫੈਸਲਾ ਕਰ ਲਈਏ ਕਿ ਜੇਲ੍ਹ ਕੌਣ ਜਾਏਗਾ। ਥਾਣੇਦਾਰ ਨੇ ਕਿਹਾ, ਮੈਂ ਬਸ ਪੰਜ ਮਿੰਟ ਦਿੰਦਾ ਹਾਂ, ਜਲਦੀ ਫੈਸਲਾ ਕਰੋ, ਜੇਲ੍ਹ ਕੌਣ ਜਾਏਗਾ। ਪ੍ਰਵੀਨ, ਪੂਰਨ ਸਿੰਘ ਤੇ ਵਿਕਰਮ ਥੋੜ੍ਹੀ ਦੂਰੀ ਤੇ ਜਾ ਕੇ ਗੱਲ ਕਰਨ ਲੱਗੇ। ਪ੍ਰਵੀਨ ਨੇ ਉਹਨਾਂ ਦੋਨਾਂ ਨੂੰ ਕਿਹਾ ਕਿ ਦੇਖੋ ਸਰਦਾਰ ਜੀ, ਦੋਵਾਂ ਦੇ ਫਸਣ ਨਾਲੋਂ ਚੰਗਾ ਹੈ ਕਿ ਕੋਈ ਇੱਕ ਫਸ ਜਾਵੇ। ਹੁਣ ਸੋਚੋ ਕੌਣ ਫਸ ਕੌਣ ਜਾਏਗਾ। ਦੋਨੋਂ ਪਿਓ ਪੁੱਤਰਾਂ ਨੇ ਕਿਹਾ, ਸਾਡੇ ਵਿੱਚੋਂ ਕੋਈ ਵੀ ਜੇਲ੍ਹ ਨਹੀਂ ਜਾਣਾ ਚਾਹੁੰਦਾ। ਪ੍ਰਵੀਨ, ਕੋਈ ਹੱਲ ਸੋਚ ਜਿਸ ਨਾਲ ਅਸੀਂ ਦੋਵੇਂ ਇਸ ਮੁਸੀਬਤ ਤੋਂ ਬਚ ਸਕੀਏ। ਪ੍ਰਵੀਨ ਨੇ ਕਿਹਾ, ਸਰਦਾਰ ਸਾਹਿਬ, ਇੱਕ ਗੱਲ ਕਹਾਂ, ਇਸ ਕੰਕਾਲ ਨੂੰ ਦੇਖ ਕੇ ਇੱਦਾਂ ਲੱਗਦਾ ਹੈ ਕਿ ਇਸ ਨੂੰ ਕਾਫੀ ਮਹੀਨੇ ਪਹਿਲਾਂ ਜ਼ਮੀਨ ਵਿੱਚ ਦਬਾਇਆ ਗਿਆ ਹੋਵੇਗਾ। ਪੂਰਨ ਸਿੰਘ ਫਾਂਸੀ ਦੀ ਗੱਲ ਸੁਣ ਕੇ ਪਹਿਲਾਂ ਹੀ ਡਰ ਗਿਆ ਸੀ ਤੇ ਪ੍ਰਵੀਨ ਦੀ ਗੱਲ ਸੁਣਦਿਆਂ ਹੀ ਉਸਨੇ ਫਟਾਫਟ ਪੂਰੀ ਕਹਾਣੀ ਪ੍ਰਵੀਨ ਨੂੰ ਦੱਸ ਦਿੱਤੀ ਕਿ ਦੇਖ ਪ੍ਰਵੀਨ, ਸੱਚ ਕਹਾਂ ਤੇ ਇਹ ਜ਼ਮੀਨ ਤਾਂ ਅਸੀਂ ਕੁਝ ਮਹੀਨੇ ਪਹਿਲਾਂ ਹੀ ਸਰਦਾਰ ਪ੍ਰਤਾਪ ਸਿੰਘ ਤੋਂ ਕਬਜ਼ਾ ਲਿਆ ਸੀ। ਪੂਰਨ ਸਿੰਘ ਦੀ ਗੱਲ ਸੁਣ ਕੇ ਪ੍ਰਵੀਨ ਇਸ ਤਰ੍ਹਾਂ ਦਿਖਾਉਣ ਲੱਗਿਆ ਜਿਵੇਂ ਉਸ ਨੂੰ ਕੁਝ ਪਤਾ ਹੀ ਨਾ ਹੋਵੇ। ਪ੍ਰਵੀਨ ਅਣਜਾਣ ਬਣਦਿਆਂ ਹੋਇਆਂ ਬੋਲਿਆ, ਕੀ ਕੀ ਕਿਹਾ ਸਰਦਾਰ ਜੀ? ਕੀ ਇਹ ਜ਼ਮੀਨ ਕਬਜ਼ੇ ਵਾਲੀ ਹੈ? ਮੈਨੂੰ ਕੁਝ ਸਮਝ ਨਹੀਂ ਆ ਰਿਹਾ, ਜਰਾ ਸਾਫ਼-ਸਾਫ਼ ਦੱਸੋ ਗੱਲ ਕੀ ਹੈ? ਪੂਰਨ ਸਿੰਘ ਨੇ ਜ਼ਮੀਨ ਦੀ ਸਾਰੀ ਕਹਾਣੀ ਪ੍ਰਵੀਨ ਨੂੰ ਦੱਸੀ। ਪੂਰੀ ਕਹਾਣੀ ਸੁਣਨ ਤੋਂ ਬਾਅਦ ਪ੍ਰਵੀਨ ਨੇ ਕਿਹਾ ਕਿ ਸਰਦਾਰ ਜੀ, ਮੇਰੇ ਕੋਲ ਇੱਕ ਬਹੁਤ ਵਧੀਆ ਤਰਕੀਬ ਹੈ ਜਿਸ ਨਾਲ ਸੱਪ ਵੀ ਮਰ ਜਾਏਗਾ ਤੇ ਲਾਠੀ ਵੀ ਨਹੀਂ ਟੁੱਟੇਗੀ। ਵਿਕਰਮ ਬੋਲਿਆ, ਜਲਦੀ ਦੱਸ ਪ੍ਰਵੀਨ, ਕੀ ਤਰਕੀਬ ਹੈ? ਪ੍ਰਵੀਨ ਬੋਲਿਆ, ਤਰਕੀਬ ਦੱਸਣ ਤੋਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਹਾਡੇ ਲਈ ਕੀ ਜ਼ਿਆਦਾ ਜ਼ਰੂਰੀ ਹੈ, ਜ਼ਮੀਨ ਜਾਂ ਤੁਹਾਡੇ ਦੋਵਾਂ ਦੀ ਜਾਨ?
ਦੋਨਾਂ ਨੇ ਕਿਹਾ ਕਿ ਇਸ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ, ਸਾਡੇ ਲਈ ਜ਼ਮੀਨ ਤੋਂ ਜ਼ਿਆਦਾ ਸਾਨੂੰ ਆਪਣੀ ਜਾਨ ਪਿਆਰੀ ਹੈ। ਪ੍ਰਵੀਨ ਬੋਲਿਆ, ਤਾਂ ਬਸ ਇੱਕ ਕੰਮ ਕਰੋ, ਤੁਸੀਂ ਸਭ ਤੋਂ ਪਹਿਲਾਂ ਜਾ ਕੇ ਥਾਣੇਦਾਰ ਨੂੰ ਇਹ ਦੱਸੋ ਕਿ ਇਹ ਜ਼ਮੀਨ ਸਰਦਾਰ ਪ੍ਰਤਾਪ ਸਿੰਘ ਦੀ ਹੈ ਤੇ ਤੁਸੀਂ ਉਹਨਾਂ ਨੂੰ ਦੱਸੋ ਕਿ ਅਸੀਂ ਕੁਝ ਮਹੀਨੇ ਪਹਿਲਾਂ ਹੀ ਇਹ ਜ਼ਮੀਨ ਉਸ ਕੋਲੋਂ ਠੇਕੇ ਤੇ ਲਈ ਸੀ, ਬਾਕੀ ਦਾ ਕੰਮ ਮੈਂ ਸੰਭਾਲ ਲਵਾਂਗਾ। ਦੋਨੋਂ ਪਿਓ ਪੁੱਤਰ ਹੈਰਾਨ ਹੁੰਦੇ ਹੋਏ ਬੋਲੇ ਕਿ ਪ੍ਰਵੀਨ, ਇਸ ਤਰ੍ਹਾਂ ਕਰਨ ਨਾਲ ਤਾਂ ਸਾਡੀ ਜ਼ਮੀਨ ਸਾਡੇ ਤੋਂ ਖੁੱਸ ਜਾਵੇਗੀ, ਫਿਰ ਕੀ ਹੋਵੇਗਾ? ਨਹੀਂ ਸਰਦਾਰ ਜੀ, ਸ਼ਾਇਦ ਤੁਸੀਂ ਮੇਰੀ ਤਰਕੀਬ ਸਮਝ ਨਹੀਂ ਰਹੇ। ਜਦੋਂ ਤੁਸੀਂ ਥਾਣੇਦਾਰ ਨੂੰ ਦੱਸੋਗੇ ਕਿ ਇਹ ਜ਼ਮੀਨ ਸਰਦਾਰ ਪ੍ਰਤਾਪ ਸਿੰਘ ਦੀ ਹੈ ਤਾਂ ਪੁਲਿਸ ਕਿਸ ਨੂੰ ਗ੍ਰਿਫਤਾਰ ਕਰੇਗੀ? ਸਰਦਾਰ ਪ੍ਰਤਾਪ ਸਿੰਘ ਨੂੰ। ਅਤੇ ਜਦੋਂ ਪ੍ਰਤਾਪ ਸਿੰਘ ਜੇਲ੍ਹ ਚਲਾ ਜਾਏਗਾ, ਫਿਰ ਤੁਸੀਂ ਦੁਬਾਰਾ ਜ਼ਮੀਨ ਤੇ ਕਬਜ਼ਾ ਕਰ ਸਕਦੇ ਹੋ। ਇਸ ਨਾਲ ਤੁਸੀਂ ਵੀ ਜੇਲ੍ਹ ਜਾਣ ਤੋਂ ਬਚ ਜਾਓਗੇ ਤੇ ਜ਼ਮੀਨ ਵੀ ਤੁਹਾਡੇ ਕੋਲ ਹੀ ਰਹੇਗੀ। ਬਸ ਫਿਰ ਕੀ ਸੀ, ਪ੍ਰਵੀਨ ਦੀ ਗੱਲ ਸੁਣ ਕੇ ਦੋਨੋਂ ਪਿਓ ਪੁੱਤਰ ਹੈਰਾਨ ਰਹਿ ਗਏ ਕਿ ਵਾਹ ਪ੍ਰਵੀਨ, ਤੂੰ ਤਾਂ ਬਹੁਤ ਹੁਸ਼ਿਆਰ ਨਿਕਲਿਆ। ਅੱਜ ਤੱਕ ਤਾਂ ਤੂੰ ਸਾਨੂੰ ਕੰਮ ਨਾਲ ਖੁਸ਼ ਕੀਤਾ ਸੀ ਤੇ ਹੁਣ ਤੇਰੀ ਸੂਝ-ਬੂਝ ਨਾਲ ਸਾਡੀ ਜਾਨ ਵੀ ਬਚ ਜਾਏਗੀ। ਇਸ ਤੋਂ ਬਾਅਦ ਤਿੰਨੇ ਥਾਣੇਦਾਰ ਦੇ ਕੋਲ ਚਲੇ ਗਏ ਤੇ ਪ੍ਰਵੀਨ ਨੇ ਜਿਵੇਂ ਉਹਨਾਂ ਨੂੰ ਕਿਹਾ ਸੀ, ਉਹੀ ਗੱਲ ਦੋਨੋਂ ਪਿਓ ਪੁੱਤਰਾਂ ਨੇ ਥਾਣੇਦਾਰ ਨੂੰ ਕਹਿਣ ਲੱਗੇ। ਥਾਣੇਦਾਰ ਸਾਹਿਬ, ਇਹ ਜ਼ਮੀਨ ਸਾਡੀ ਨਹੀਂ ਹੈ, ਇਹ ਅਸੀਂ ਕੁਝ ਮਹੀਨੇ ਪਹਿਲਾਂ ਠੇਕੇ ਤੇ ਪ੍ਰਤਾਪ ਸਿੰਘ ਤੋਂ ਲਈ ਸੀ। ਥਾਣੇਦਾਰ ਬੋਲਿਆ, ਅੱਛਾ, ਹੁਣ ਖੁਦ ਫਸ ਗਏ ਫਸ ਗਏ ਹੋ ਤਾਂ ਕਿਸੇ ਹੋਰ ਨੂੰ ਫਸਾ ਕੇ ਆਪਣੀ ਜਾਨ ਬਚਾਉਣਾ ਚਾਹੁੰਦੇ ਹੋ। ਥਾਣੇਦਾਰ ਸਾਹਿਬ, ਜੇਕਰ ਤੁਹਾਨੂੰ ਸਾਡੀ ਗੱਲ ਤੇ ਯਕੀਨ ਨਹੀਂ ਹੋ ਰਿਹਾ ਤਾਂ ਤੁਸੀਂ ਪ੍ਰਵੀਨ ਤੋਂ ਪੁੱਛ ਲਓ। ਉਹ ਸਾਡੇ ਨਾਲ ਬਸ ਕੁਝ ਦਿਨਾਂ ਤੋਂ ਹੀ ਕੰਮ ਕਰ ਰਿਹਾ ਹੈ। ਇਸ ਤੋਂ ਪਹਿਲਾਂ ਉਹ ਪ੍ਰਤਾਪ ਸਿੰਘ ਦੇ ਨਾਲ ਕੰਮ ਕਰਦਾ ਸੀ। ਬੋਲੋ ਪ੍ਰਵੀਨ ਸਿੰਘ, ਇਹ ਜ਼ਮੀਨ ਕਿਸ ਦੀ ਹੈ? ਪ੍ਰਵੀਨ ਨੇ ਕਿਹਾ, ਥਾਣੇਦਾਰ ਸਾਹਿਬ, ਇਹ ਜ਼ਮੀਨ ਪ੍ਰਤਾਪ ਸਿੰਘ ਦੀ ਹੈ। ਪੂਰਨ ਸਿੰਘ ਅਤੇ ਵਿਕਰਮ ਸਿੰਘ ਨੇ ਤਾਂ ਬਸ ਕੁਝ ਸਮੇਂ ਤੋਂ ਇਸ ਜ਼ਮੀਨ ਤੇ ਖੇਤੀ ਕਰਨੀ ਸ਼ੁਰੂ ਕੀਤੀ ਹੈ। ਪਰ ਜ਼ਮੀਨ ਦੀ ਗੱਲ ਸੁਣ ਕੇ ਥਾਣੇਦਾਰ ਨੇ ਪ੍ਰਵੀਨ ਨੂੰ ਕਿਹਾ ਕਿ ਪ੍ਰਤਾਪ ਸਿੰਘ ਨੂੰ ਬੁਲਾਉਣ ਲਈ ਕਹੋ। ਪ੍ਰਵੀਨ, ਤੂੰ ਇੱਕ ਕੰਮ ਕਰ, ਜਾ ਸਰਦਾਰ ਪ੍ਰਤਾਪ ਸਿੰਘ ਨੂੰ ਬੁਲਾ ਕੇ ਲਿਆ। ਪ੍ਰਵੀਨ ਤੁਰੰਤ ਜਾ ਕੇ ਪ੍ਰਤਾਪ ਸਿੰਘ ਨੂੰ ਬੁਲਾ ਲਿਆਉਂਦਾ ਹੈ। ਪ੍ਰਤਾਪ ਸਿੰਘ ਆਪਣੇ ਨਾਲ ਪਿੰਡ ਦੇ ਸਰਪੰਚ ਨੂੰ ਵੀ ਲੈ ਕੇ ਆਉਂਦਾ ਹੈ। ਸਰਪੰਚ ਨੇ ਕਿਹਾ, ਇੱਥੇ ਕੀ ਹੋ ਰਿਹਾ ਹੈ? ਇੱਥੇ ਇੰਨੇ ਲੋਕ ਕਿਉਂ ਇਕੱਠੇ ਹੋਏ ਹਨ? ਥਾਣੇਦਾਰ ਨੇ ਕਿਹਾ, ਦੇਖੋ ਸਰਪੰਚ ਜੀ, ਇਹਨਾਂ ਦੋਨਾਂ ਦੀ ਜ਼ਮੀਨ ਵਿੱਚੋਂ ਇਹ ਪਿੰਜਰ ਨਿਕਲਿਆ ਹੈ। ਹੁਣ ਇਹ ਲੋਕ ਕਹਿ ਰਹੇ ਹਨ ਕਿ ਇਹ ਜ਼ਮੀਨ ਇਹਨਾਂ ਦੀ ਨਹੀਂ ਬਲਕਿ ਪ੍ਰਤਾਪ ਸਿੰਘ ਦੀ ਹੈ। ਥਾਣੇਦਾਰ ਨੇ ਸਰਪੰਚ ਜੀ ਨੂੰ ਪੂਰੀ ਗੱਲ ਦੱਸੀ ਤੇ ਆਪਣੇ ਆਪ ਨੂੰ ਫਸਿਆ ਦੇਖ ਪੂਰਨ ਸਿੰਘ ਨੇ ਸਰਪੰਚ ਨੂੰ ਕਿਹਾ, ਨਹੀਂ ਸਰਪੰਚ ਜੀ, ਇਹ ਜ਼ਮੀਨ ਸਾਡੀ ਨਹੀਂ ਹੈ। ਇੱਥੇ ਅਸੀਂ ਕੁਝ ਮਹੀਨੇ ਕੁਝ ਸਮੇਂ ਤੋਂ ਖੇਤੀ ਕਰ ਰਹੇ ਹਾਂ। ਤੁਸੀਂ ਸਾਡੇ ਮਜ਼ਦੂਰ ਪ੍ਰਵੀਨ ਤੋਂ ਪੁੱਛ ਲਓ। ਪ੍ਰਵੀਨ ਨੇ ਫਿਰ ਕਿਹਾ, ਇਹ ਇਹ ਜ਼ਮੀਨ ਸਰਦਾਰ ਪ੍ਰਤਾਪ ਸਿੰਘ ਦੀ ਹੈ। ਥਾਣੇਦਾਰ ਬੋਲਿਆ, ਮੈਂ ਕਿਵੇਂ ਮੰਨ ਲਵਾਂ ਕਿ ਇਹ ਜ਼ਮੀਨ ਪ੍ਰਤਾਪ ਸਿੰਘ ਦੀ ਹੈ? ਸਾਡੇ ਉੱਥੋਂ ਦਾ ਥਾਣੇਦਾਰ ਤਾਂ ਕਹਿ ਰਿਹਾ ਸੀ ਕਿ ਇਹ ਜ਼ਮੀਨ ਤੇ ਕੋਈ ਕੇਸ ਚੱਲ ਰਿਹਾ ਹੈ, ਇਹ ਜ਼ਮੀਨ ਤੇ ਤੁਹਾਡਾ ਕਬਜ਼ਾ ਸੀ।
ਤੇ ਹੁਣ ਤੁਸੀਂ ਕਹਿ ਰਹੇ ਹੋ ਕਿ ਇਹ ਜ਼ਮੀਨ ਪ੍ਰਤਾਪ ਸਿੰਘ ਦੀ ਹੈ। ਪੂਰਨ ਸਿੰਘ ਬੋਲਿਆ, ਨਹੀਂ ਸਾਹਿਬ, ਅਸੀਂ ਪ੍ਰਤਾਪ ਸਿੰਘ ਨਾਲ ਧੋਖਾ ਕੀਤਾ ਸੀ। ਅਸੀਂ ਸਿਰਫ ਇਸ ਜ਼ਮੀਨ ਨੂੰ ਖੋਹਣਾ ਚਾਹੁੰਦੇ ਸੀ, ਲੇਕਿਨ ਹੁਣ ਸਾਨੂੰ ਇਹ ਜ਼ਮੀਨ ਨਹੀਂ ਚਾਹੀਦੀ। ਜੇਕਰ ਤੁਸੀਂ ਚਾਹੋ ਤਾਂ ਅਸੀਂ ਕੇਸ ਵੀ ਵਾਪਸ ਲੈ ਲਵਾਂਗੇ। ਫਿਰ ਸਰਪੰਚ ਸਾਹਿਬ ਨੇ ਕਿਹਾ, ਥਾਣੇਦਾਰ ਸਾਹਿਬ, ਤੁਸੀਂ ਜਾਓ, ਬਾਕੀ ਦਾ ਕੰਮ ਅਸੀਂ ਸੰਭਾਲ ਲਵਾਂਗੇ। ਸਰਪੰਚ ਦੇ ਕਹਿਣ ਤੇ ਥਾਣੇਦਾਰ ਉੱਥੋਂ ਚਲਾ ਗਿਆ। ਸਰਪੰਚ ਨੇ ਪ੍ਰਤਾਪ ਸਿੰਘ ਨੂੰ ਕਿਹਾ ਕਿ ਦੱਸੋ, ਇਹ ਕੰਕਾਲ ਇੱਥੇ ਕਿਵੇਂ ਆਇਆ? ਤੁਸੀਂ ਕਿਸ ਨੂੰ ਮਾਰ ਕੇ ਇੱਥੇ ਨੱਪਿਆ ਸੀ? ਪ੍ਰਤਾਪ ਸਿੰਘ ਨੇ ਕਿਹਾ, ਸਰਪੰਚ ਜੀ, ਇਹ ਤਾਂ ਨਕਲੀ ਕੰਕਾਲ ਹੈ। ਇਹਨਾਂ ਦੋਨਾਂ ਪਿਓ ਪੁੱਤਰਾਂ ਨੇ ਮਿਲ ਕੇ ਮੇਰੀ ਜ਼ਮੀਨ ਤੇ ਕਬਜ਼ਾ ਕਰ ਲਿਆ ਸੀ। ਮੈਂ ਅਤੇ ਪ੍ਰਵੀਨ ਨੇ ਮਿਲ ਕੇ ਇਹ ਤਰਕੀਬ ਸੋਚੀ ਤਾਂ ਕਿ ਇਹਨਾਂ ਦੋਨਾਂ ਦੇ ਮੂੰਹੋਂ ਸੱਚ ਕਢਵਾ ਸਕੀਏ। ਪ੍ਰਤਾਪ ਦੀ ਗੱਲ ਸੁਣਦਿਆਂ ਹੀ ਦੋਨੋਂ ਪਿਓ ਪੁੱਤਰਾਂ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਇਹ ਸਾਡੇ ਦੋਨਾਂ ਦੀ ਸਾਜ਼ਿਸ਼ ਸੀ, ਇਹਨਾਂ ਦੋਵਾਂ ਦੇ ਮੂੰਹੋਂ ਸੱਚ ਕਢਵਾਉਣ ਦੇ ਲਈ। ਪ੍ਰਵੀਨ ਨੂੰ ਇਸ ਸਾਜ਼ਿਸ਼ ਦੇ ਵਿੱਚ ਸ਼ਾਮਿਲ ਦੇਖ ਕੇ ਦੋਨੋਂ ਪਿਓ ਪੁੱਤਰ ਸਮਝ ਗਏ ਕਿ ਇਹ ਸਭ ਸਰਦਾਰ ਪ੍ਰਤਾਪ ਸਿੰਘ ਅਤੇ ਪ੍ਰਵੀਨ ਦੀ ਮਿਲੀ ਭੁਗਤ ਸਾਜ਼ਿਸ਼ ਸੀ। ਦੋਨੋਂ ਪਿਓ ਪੁੱਤਰਾਂ ਕੋਲ ਆਪਣੀ ਗਲਤੀ ਮੰਨਣ ਦੇ ਸਿਵਾ ਕੋਈ ਹੋਰ ਚਾਰਾ ਨਹੀਂ ਸੀ। ਦੋਨਾਂ ਨੇ ਕਿਹਾ, ਸਾਨੂੰ ਮਾਫ ਕਰ ਦਿਓ ਸਰਪੰਚ ਜੀ, ਅਸੀਂ ਲਾਲਚ ਵਿੱਚ ਆ ਗਏ ਸੀ, ਸਾਨੂੰ ਮਾਫ ਕਰ ਦਿਓ। ਅਸੀਂ ਅੱਜ ਤੋਂ ਬਾਅਦ ਇਹੋ ਜਿਹੀ ਗਲਤੀ ਕਦੀ ਨਹੀਂ ਕਰਾਂਗੇ। ਇਹ ਜ਼ਮੀਨ ਵੀ ਅਸੀਂ ਪ੍ਰਤਾਪ ਸਿੰਘ ਨੂੰ ਵਾਪਸ ਦੇ ਦੇਵਾਂਗੇ। ਪੂਰਨ ਸਿੰਘ ਅਤੇ ਵਿਕਰਮ ਦੋਨੋਂ ਸਰਪੰਚ ਅਤੇ ਪ੍ਰਤਾਪ ਸਿੰਘ ਤੋਂ ਮਾਫੀ ਮੰਗਣ ਲੱਗੇ। ਦੋਨਾਂ ਨੂੰ ਇੰਨਾ ਗਿੜਗੜਾਉਂਦਿਆਂ ਦੇਖ ਪ੍ਰਤਾਪ ਸਿੰਘ ਨੇ ਉਹਨਾਂ ਨੂੰ ਮਾਫ ਕਰ ਦਿੱਤਾ। ਸਰਪੰਚ ਨੇ ਵੀ ਉਹਨਾਂ ਨੂੰ ਜੇਲ੍ਹ ਨਹੀਂ ਭੇਜਿਆ ਤੇ ਪੂਰਨ ਸਿੰਘ ਨੇ ਆਪਣਾ ਕੇਸ ਵਾਪਸ ਲੈ ਲਿਆ। ਪ੍ਰਤਾਪ ਸਿੰਘ ਦੇ ਕੇਸ ਵਾਪਸ ਲੈਣ ਤੋਂ ਬਾਅਦ ਸਰਪੰਚ ਜੀ ਉੱਥੋਂ ਚਲੇ ਗਏ। ਪੂਰਨ ਸਿੰਘ ਅਤੇ ਵਿਕਰਮ ਸਿੰਘ ਕਹਿੰਦੇ ਹਨ, ਧੰਨਵਾਦ ਪ੍ਰਤਾਪ ਸਿੰਘ, ਤੁਸੀਂ ਸਾਨੂੰ ਮਾਫ ਕਰ ਦਿੱਤਾ। ਅੱਜ ਤੋਂ ਬਾਅਦ ਅਸੀਂ ਇਹੋ ਜਿਹੀ ਗਲਤੀ ਕਦੀ ਨਹੀਂ ਕਰਾਂਗੇ। ਪ੍ਰਤਾਪ ਸਿੰਘ ਨੇ ਕਿਹਾ, ਠੀਕ ਹੈ ਪੂਰਨ ਸਿੰਘ, ਕੋਈ ਗੱਲ ਨਹੀਂ, ਮੈਂ ਤੈਨੂੰ ਮਾਫ ਕੀਤਾ। ਬਸ ਯਾਦ ਰੱਖੀਂ ਕਿ ਇੱਕ ਜ਼ਮੀਨ ਦੇ ਟੁਕੜੇ ਲਈ ਤੂੰ ਆਪਣੇ ਸਕੇ ਸੰਬੰਧੀਆਂ ਨਾਲ ਕਦੀ ਵੀ ਗਲਤ ਨਾ ਕਰਨਾ। ਬੁਰੇ ਸਮੇਂ ਵਿੱਚ ਤੇਰੇ ਨਾਲ ਆਪਣੇ ਹੀ ਤੇਰੇ ਨਾਲ ਖੜ੍ਹੇ ਹੋਣਗੇ। ਜ਼ਮੀਨ ਦਾ ਕੀ ਹੈ, ਇਹ ਕਦੀ ਤੇਰੀ ਤੇ ਕਦੀ ਮੇਰੀ। ਆਖਰੀ ਵਿੱਚ ਸਰਦਾਰ ਪ੍ਰਤਾਪ ਸਿੰਘ ਨੇ ਪ੍ਰਵੀਨ ਨੂੰ ਵੀ ਇੱਕ ਜ਼ਮੀਨ ਦਾ ਹਿੱਸਾ ਦੇ ਦਿੱਤਾ ਤੇ ਉਸ ਨੂੰ ਜ਼ਮੀਨ ਦਾ ਮਾਲਕ ਬਣਾ ਦਿੱਤਾ। ਪ੍ਰਤਾਪ ਸਿੰਘ ਨੇ ਕਿਹਾ, ਪ੍ਰਵੀਨ, ਜਿਵੇਂ ਮੈਂ ਵਾਅਦਾ ਕੀਤਾ ਸੀ, ਜਿਸ ਜ਼ਮੀਨ ਤੇ ਤੂੰ ਕੰਮ ਕਰ ਰਿਹਾ ਸੀ, ਅੱਜ ਤੋਂ ਉਹ ਜ਼ਮੀਨ ਤੇਰੀ ਹੈ ਤੇ ਹੁਣ ਤੂੰ ਉਸ ਦਾ ਮਾਲਕ ਹੈ। ਪ੍ਰਵੀਨ ਬੋਲਿਆ, ਨਹੀਂ ਮਾਲਕ, ਇਸ ਦੀ ਕੋਈ ਜ਼ਰੂਰਤ ਨਹੀਂ ਹੈ। ਯਾਦ ਕਰ ਪ੍ਰਵੀਨ, ਤੂੰ ਮੈਨੂੰ ਕਿਹਾ ਸੀ ਨਾ ਕਿ ਬਸ ਮਿਹਨਤ ਕਰਦੇ ਰਹੋ, ਇੱਕ ਦਿਨ ਤਕਦੀਰ ਦਾ ਦਰਵਾਜ਼ਾ ਜ਼ਰੂਰ ਖੁੱਲ੍ਹੇਗਾ, ਤੇ ਸਮਝ ਅੱਜ ਤੇਰੀ ਤਕਦੀਰ ਦਾ ਦਰਵਾਜ਼ਾ ਖੁੱਲ੍ਹ ਚੁੱਕਾ ਹੈ ਤੇ ਹੁਣ ਤੇਰੇ ਕੋਲ ਵੀ ਜ਼ਮੀਨ ਹੈ। ਅੱਜ ਤੋਂ ਤੈਨੂੰ ਕਿਸੇ ਹੋਰ ਦੀ ਜ਼ਮੀਨ ਤੇ ਕੰਮ ਕਰਨ ਦੀ ਜ਼ਰੂਰਤ ਨਹੀਂ ਪਵੇਗੀ। ਇਸ ਤਰ੍ਹਾਂ ਪ੍ਰਵੀਨ ਨੇ ਆਪਣੀ ਮਿਹਨਤ ਤੇ ਸੂਝ-ਬੂਝ ਨਾਲ ਸਰਦਾਰ ਪ੍ਰਤਾਪ ਸਿੰਘ ਨੂੰ ਉਸ ਦੀ ਜ਼ਮੀਨ ਵਾਪਸ ਦਵਾ ਦਿੱਤੀ ਤੇ ਦੋਨੋਂ ਠੱਗੀ ਕਰਨ ਵਾਲੇ ਪਿਓ ਪੁੱਤਰਾਂ ਨੂੰ ਵੀ ਸਬਕ ਸਿਖਾਇਆ। ਇਸ ਤਰ੍ਹਾਂ ਪ੍ਰਵੀਨ ਨੇ ਆਪਣੀ ਮਿਹਨਤ ਤੇ ਚਲਾਕੀ ਦੀ ਮਦਦ ਨਾਲ ਆਪਣੀ ਮਾੜੀ ਕਿਸਮਤ ਬਦਲ ਦਿੱਤੀ ਤੇ ਹੁਣ ਉਹ ਵੀ ਇੱਕ ਜ਼ਮੀਨ ਦਾ ਮਾਲਕ ਬਣ ਗਿਆ ਤੇ ਉਸ ਦਾ ਜੀਵਨ ਵੀ ਸਵਾਰਿਆ ਗਿਆ।
ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਜਾ ਕੇ ਆਪਣੀ ਰਾਏ ਜ਼ਰੂਰ ਦੇਣਾ। ਜੇਕਰ ਕਹਾਣੀ ਵਧੀਆ ਲੱਗੀ ਤੇ ਅੱਗੇ ਆਪਣੇ ਦੋਸਤਾਂ, ਮਿੱਤਰਾਂ, ਸਕੇ ਸੰਬੰਧੀਆਂ ਨਾਲ ਸ਼ੇਅਰ ਜ਼ਰੂਰ ਕਰਨਾ। ਮੇਰੇ ਪੇਂਡੂ ਜ਼ਿੰਦਗੀ ਚੈਨਲ ਤੇ ਅੱਜ ਤੁਸੀਂ ਪਹਿਲੀ ਵਾਰ ਕਹਾਣੀ ਸੁਣ ਰਹੇ ਹੋ ਤਾਂ ਮੇਰੇ ਪੇਂਡੂ ਜ਼ਿੰਦਗੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ, ਤਾਂ ਜੋ ਇਦਾਂ ਦੀਆਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਅਸੀਂ ਤੁਹਾਡੇ ਲਈ ਹਾਜ਼ਰ ਹੁੰਦੇ ਰਹੀਏ। ਉਦੋਂ ਤੱਕ ਲਈ ਦਿਓ ਇਜਾਜ਼ਤ, ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਕਹਾਣੀ ਦੇ ਨਾਲ।